ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ ਜੀ, ਉਹਦੀ ਆਪਾਂ ਨੇ ਕਰਤੀ ਮਸ਼ੀਨ ਦੀ ਰਿਪੇਅਰ, ਇਹਦੀ ਲੱਗੇ ਨੇ ਕਰਨ। ਆਪਾਂ ਨੇ ਦੱਸੇ ਪਾ ਲਿਆ ਅੱਜ ਗਿਆਨ ਵਾਲੇ ਫਿਰ ਹਲ। ਅੱਜ ਆਪਾਂ ਨੇ ਪਾ ਲਏ ਗਿਆਨ ਵਾਲੇ ਨਵੇਂ ਹਲ ਜਿਹੜੇ ਲਿਆਂਦੇ ਤੇ ਆਪਾਂ ਨੇ ਆਹ ਖੇਤ ਦੀ ਪਲਟਾਈ ਆ ਮਿੱਟੀ, ਤੇ ਇਹ 'ਚ ਹੁਣ ਦੇਖਦੇ ਆ ਹਲ ਫੇਰਦੇ ਆ। ਹਲ ਫੇਰ ਕੇ ਜਦੇ ਬਰੀਕ ਜਿਹਾ ਹੋ ਜੂ, ਹਵਾ ਲੱਗ ਜੂਗੀ, ਫਿਰ ਆਪਾਂ ਇਹਦਾ ਲੇਜ਼ਰ ਕਰਾ ਦਾਂਗੇ। ਲੇਜ਼ਰ ਕਰਾ ਕੇ ਇਹ 'ਚ ਅੱਧੇ 'ਚ ਬੀਜਣਾ ਨੀਰਾ, ਕੁਛ ਪੌਦ ਪੂਦ ਨੂੰ ਜਗ੍ਹਾ ਬਚ ਜੂਗੀ ਬਈ। ਬਾਕੀ ਫੇਰਦੇ ਆ ਹੁਣ ਹਲ, ਤੁਹਾਨੂੰ ਦਿਖਾਉਣੇ ਆ। ਕਰਤਾ ਜੀ ਕੰਮ ਸ਼ੁਰੂ, ਨਾਲੇ ਹਵਾ ਜੀ ਲੱਗ ਜੂਗੀ, ਨਾਲੇ ਡਲੇ ਬਰੀਕ ਹੋ ਜਾਣਗੇ, ਤੇ ਫਿਰ ਆਪਾਂ ਇਹ 'ਚ ਲੇਜ਼ਰ ਭਰਿਆ ਦਾਂਗੇ। ਤੇ ਬਾਕੀ ਓਕੇ ਆ ਰਿਪੋਰਟ, ਵਧੀਆ ਚੱਲਦੇ ਨੇ ਹਲ। ਹਲ ਆਪਾਂ ਨੇ ਫੇਰ ਤੇ ਸਾਰੇ ਖੱਤੇ 'ਚ, ਤੇ ਬਾਕੀ ਇਹਨੂੰ ਅੱਜ ਹਵਾ ਲੱਗ ਜੂਗੀ, ਕੱਲ੍ਹ ਨੂੰ ਕਰਾਵਾਂਗੇ ਆਪਾਂ ਇਹਦਾ ਲੇਜ਼ਰ। ਹਲ ਹਲ ਵਧੀਆ ਲੱਗਦੇ ਨੇ ਬਾਈ, ਹੁਣ ਤਾਂ ਥੋੜ੍ਹਾ ਥਾਂ ਪੋਲਾ ਹੋਇਆ ਹੋਇਆ ਨਾ, ਬਾਕੀ ਕੈੜੇ ਕੂੜੇ 'ਚ ਵਾਹ ਕੇ ਪਤਾ ਲੱਗੂਗਾ। ਤੇ ਤਾਰੀ ਉਹਨਾਂ ਨੇ ਵੀ ਮਸ਼ੀਨ ਦਾ ਕੱਢਤਾ ਥ੍ਰੈਸ਼ਰ, ਹੁਣ ਲੱਗੇ ਨੇ ਧੋਣ ਉਹਨੂੰ। ਲਓ ਜੀ ਬਾਈ ਜੀ, ਧੋਣ ਦਾ ਕਰਤਾ ਆਪਾਂ ਨੇ ਕੰਮ ਸ਼ੁਰੂ, ਤੇ ਉਹਦਾ ਤਾਂ ਆਪਾਂ ਨਿਬੇੜਤਾ ਜੀ, ਤਾਰੀ ਨੇ ਅੰਦਰ ਲਾਤੀ। ਅੱਜ ਪ੍ਰੈਸ਼ਰ ਘੱਟ ਨਹੀਂ ਲੱਗਦਾ ਕਿ ਇੰਨਾ ਕਿ ਜੀ ਵਧਾਵਾਂ ਥੋੜ੍ਹਾ ਜਿਹਾ। ਤੇ ਅੱਜ ਆਪਾਂ ਨੇ ਕਾਟਰ 'ਚ ਫੀਟਰ ਕੱਢਤਾ ਉਧਰ, ਥੱਲੇ ਨਹੀਂ ਤਾਰਿਆ। ਓਕਣ ਕੰਮ ਠੀਕ ਆ ਬਾਈ। ਤੇ ਇਹਦਾ ਇਹਨਾਂ ਨੇ ਥ੍ਰੈਸ਼ਰ ਥਰੂਸਰ ਦਿੱਤਾ ਕੱਢ, ਬੈੱਡ ਵੀ ਕੱਢਤਾ ਇਹਦਾ ਬਾਹਰ, ਪਟਾ ਲੱਗਣ ਵਾਲਾ ਲੱਗਿਆ ਇਹਨੂੰ ਧੋਣ ਹੁਣ। ਵੀਰੇ ਕਰਦਾ ਬਹੁਤ ਆੜਦਾ ਓਏ। ਕਿਵੇਂ ਚੱਲਦੀ ਸਾਈਕਲ ਹੀ ਤੇਰੀ? ਨਵੀਂ ਲਿਆਂਦੀ ਆ ਬਈ ਆਹ ਮੁੰਡੇ ਨੇ ਸਾਈਕਲ ਹੀ, ਦੇਖੋ ਵਧੀਆ ਚੱਲਦੀ ਆ। ਤੇਲ ਤੂਲ ਕਿੰਨਾ ਕੁ ਖਾਂਦੀ ਆ? ਉਹ ਕੁੜੀ ਨੂੰ ਵੀ ਨਵੀਂ ਲਿਆਤੀ।
ਪਾਣੀ ਭਰਦਾ ਨਾ।
ਕਰਦਾ ਹੁੰਨਾ ਕਿਵੇਂ ਪੀਣਾ ਹੁੰਨਾ ਫਿਰ?
ਮੂੰਹ ਲਾ ਕੇ।
ਮੂੰਹ ਲਾ ਕੇ। ਤਰੀ ਕਰਾਂ ਪ੍ਰੈਸ਼ਰ ਥੋੜਾ ਜਿਹਾ ਹੋਰ, ਪ੍ਰੈਸ਼ਰ ਵਧਾਵਾਂ ਥੋੜਾ ਜਿਹਾ ਕਿ ਬਹੁਤ ਆ? ਸਰਜੂ ਦੋ ਸੀਜ਼ਨ ਲਾਤੇ ਬਾਈ ਬਾਰਾਂ ਨਾਲ। ਵੈਸੇ ਉਰੇ ਵਢਾਈ ਤਾਂ ਘੱਟੇ ਹੁੰਦੀ ਆ ਪੰਜਾਬ 'ਚ, ਕਿਹੜੀ ਵਢਾਈ ਹੁੰਦੀ ਆ, ਪਰ ਸਰੋਂ ਨੇ ਸਾਫ਼ ਕਰਤੀਆਂ। ਅਗਲੀ ਵਾਰ ਲਵਾਉਣੀਆਂ ਪੈਣਗੀਆਂ ਇਹਦੀਆਂ ਬਾਰਾਂ। ਤੇ ਪਟਾ ਨਵਾਂ ਲਾਉਣਾ ਬੈੱਡ ਦਾ, ਖਰਾਬ ਹੋ ਗਿਆ ਥੱਲੋਂ।
ਲਓ ਜੀ ਬਾਈ ਜੀ, ਆਪਾਂ ਨੇ ਮਸ਼ੀਨ ਦਿੱਤੀ ਦੀ ਧੋ, ਚਮਕਾਤੀ ਸਾਰੀ ਉਹਨਾਂ ਨੇ। ਤੇ ਇਹਦੀ ਇੱਕ ਸਰੋਂ ਕਰਕੇ ਨਾ ਸਟਾਹ ਵਾਕਰਾਂ ਦੀ ਜਾਲੀ ਟੁੱਟ ਗਈ, ਉਹਦੇ ਟਾਂਕਾ ਲਵਾਉਣ ਚੱਲੇ ਨੇ। ਇੱਕ ਜਾਲੀ ਟੁੱਟ ਗਈ, ਹੁਣ ਵਰਕਸ਼ਾਪ 'ਚ ਲੈ ਕੇ ਚੱਲੇ ਨੇ ਤੇ ਕੱਲ੍ਹ ਨੂੰ ਗਲੀਸ ਗਲੂਸ ਕਰਕੇ ਇਹਨੂੰ ਫਿੱਟ ਕਰਾਂਗੇ। ਬਸ ਆਪਾਂ ਆਏ ਤੇ ਜੀ ਕਿਸੇ ਦਾ ਨੀਰਾ ਬੀਜ ਕੇ, ਤੇ ਆਪਣੇ ਵਾਲੇ ਬੰਦੇ ਵੀ ਆਏ ਨੇ ਟਾਂਕੇ ਲਵਾਉਣ ਸਟਾਹ ਵਾਕਰਾਂ ਵਾਲੀ ਜਾਲੀ ਨੂੰ ਪਿੰਡ ਬੈਲਡ ਵਾਲੀ ਦੁਕਾਨ ਤੇ। ਤੇ ਆਪਾਂ ਨੇ ਜਾ ਕੇ ਹੁਣ ਡੰਗਰਾਂ ਡੁੰਗਰਾਂ ਘਰੇ ਕਰਨਾ ਕੰਮ। ਤਾਂ ਹਰਾ ਬੀਜਣ ਗਏ ਤੇ ਕਿਸੇ ਦਾ ਟਾਂਕੇ ਇਹ ਲਵਾ ਲਿਆ ਤੇ ਮਸ਼ੀਨ ਦੇ, ਤੇ ਬਾਕੀ ਆਪਾਂ ਨੇ ਸਾਗੇ ਦੇ ਉੱਪਰ ਥ੍ਰੈਸ਼ਰ ਦੋਏ ਰੱਖ ਤੇ ਸਾਂਭ ਤੇ ਢੱਕ ਤੇ ਆਏ ਚ ਕੱਲ੍ਹ ਨੂੰ ਪਾ ਦੇਣਾ ਹਨਾ ਤਾਰੀ।
ਹਾਂ ਜੀ, ਇਹਦੇ ਚ ਪਾ।
ਆ ਵੀ ਲਵਾ ਲਿਆ ਟਾਂਕਾ ਹੈ, ਇੱਕ ਜਾਲੀ ਲਿਆ ਕੇ ਨਵੀਂ ਸਟਾਹ ਵਾਕਰਾਂ ਵਾਲੀ ਉਹ ਲਵਾਤੀ।
ਹੋਰ ਇਹ ਵੀ ਕਰਿਆ ਵਾ।
ਬੈੱਡ ਇੱਧਰ ਕਰਨਾ ਆਪਾਂ ਤਾਰੀ।
ਇੱਧਰ।
ਹੋਰ ਗਿਆ ਨਾਲੇ ਅੱਜ ਆਪਾਂ ਨੇ ਕਰ ਲਏ ਚੈੱਕ। ਹੋਰਾਂ ਇਹਨੂੰ ਕਰ ਲੈਣਾ ਉਧਰਲੇ ਪੱਲੇ ਨੂੰ ਕਿ ਪਿਆ ਰਹਿਣ ਦੇ।
ਇੱਧਰ ਹੀ ਕਰ ਲੈਣਾ ਕਿਤੇ ਸਾਲਾ ਕੋਈ ਚੱਕ ਲੈ।
ਬੈੱਡ ਬੈੱਡ ਇੱਕ ਆਹ ਖੋਲੀ ਆ, ਇਹਦੇ ਨਾਲ ਟਰਾਲੀ ਮਗਰ ਲਾ ਦੇਣਾ।
ਹੂੰ ਮੈਂ ਡੱਬਾ ਲਿਆਵਾਂ ਯਾਰ ਕੋਈ ਨਾ ਪਾਉਣ।
ਫੇਰ ਰਹਿਣ ਦੋ, ਕਣੀਆਂ ਹੀ ਚੱਕ ਲੈਣੇ ਆ, ਆਈਂ ਚੱਕਣੇ ਬਣਿਆ ਤਾਂ ਨਹੀਂ ਬਸ।
ਡੰਗਰਾਂ ਨੂੰ ਵੀ ਪਾਣੀ ਪਿਲਾਉਣਾ ਸਵੇਰੇ।
ਹੂੰ ਨਾ ਉਰਾਂ ਇਹਨੂੰ ਇਸ ਮਸ਼ੀਨ ਦੇ ਮੂਹਰੇ ਰੱਖ ਦੇਣਾ।